ਤੇ Punjab ਦੀਆਂ ਮੰਡੀਆਂ ਦੇ ਵਿੱਚ ਲਿਫਟਿੰਗ ਦੀ ਸਮੱਸਿਆ ਦੀ ਵਜ੍ਹਾ ਕਰਕੇ ਜਿਹੜੇ ਏਜੰਟ ਨੇ ਉਹ ਵੀ ਪਰੇਸ਼ਾਨ ਨੇ, ਕਿਸਾਨ ਵੀ ਲਗਾਤਾਰ ਪਰੇਸ਼ਾਨ ਹੋ ਰਹੇ ਨੇ ਤੇ ਇਸੇ ਦੀ ਵਜ੍ਹਾ ਕਰਕੇ ਫਿਲਹਾਲ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਨੂੰ ਏਜੰਟਾਂ ਦੇ ਵੱਲੋਂ ਸਵਾਲ ਵੀ ਕੀਤੇ ਗਏ। ਕਮਿਸ਼ਨ ਏਜੰਟਾਂ ਨੇ ਲਿਫਟਿੰਗ ਦੀ ਸਮੱਸਿਆ ਨੂੰ ਲੈ ਕੇ ਉਹਨਾਂ ਨੂੰ ਸਵਾਲ ਕੀਤੇ ਤੇ ਕਿਹਾ ਕਿ ਕਿਸ ਤਰੀਕੇ ਮੰਡੀਆਂ ਦੇ ਵਿੱਚ, ਕਿਉਂਕਿ ਬੀਤੇ ਦਿਨੀ ਮੌਸਮ ਵੀ ਬਦਲਿਆ ਸੀ, ਮੀਂਹ ਪੈਣ ਦੀ ਵਜ੍ਹਾ ਕਰਕੇ ਮੰਡੀਆਂ ਦੇ ਵਿੱਚ ਪਈ ਫਸਲ ਭਿੱਜ ਗਈ। ਫਸਲ ਦੀ ਆਮਦ ਮੰਡੀਆਂ ਦੇ ਵਿੱਚ ਇਸ ਵੇਲੇ ਤੇਜ਼ ਹੋ ਚੁੱਕੀ ਹੈ, ਪਰ ਲਿਫਟਿੰਗ ਹੌਲੀ ਹੋਣ ਦੀ ਵਜ੍ਹਾ ਕਰਕੇ ਕਈ ਮੰਡੀਆਂ 'ਚ ਕਿਸਾਨਾਂ ਨੂੰ ਫਸਲ ਸੁੱਟਣ ਦੇ ਵਿੱਚ ਵੀ ਮੁਸ਼ਕਲ ਪੇਸ਼ ਆ ਰਹੀ ਹੈ। ਲਿਫਟਿੰਗ ਨਾ ਹੋਣ ਕਰਕੇ ਜਿਹੜੇ ਕਮਿਸ਼ਨ ਏਜੰਟ ਨੇ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਤੇ ਕਿਹਾ ਕਿ ਮੰਡੀਆਂ ਦੇ ਵਿੱਚ ਜਿਹੜੀ ਪਈ ਫਸਲ ਭਿੱਜ ਰਹੀ ਹੈ ਉਸ ਦੇ ਵਿੱਚ ਨਮੀ ਦੀ ਮਾਤਰਾ ਵੀਹ ਫੀਸਦ ਤੱਕ ਪਹੁੰਚ ਚੁੱਕੀ ਹੈ ਤੇ ਇਸ ਕਰਕੇ ਜਿਹੜੀ ਸਮੱਸਿਆ ਲਗਾਤਾਰ ਬਣੀ ਹੋਈ ਹੈ ਤੇ ਕਿਸਾਨ ਵੀ ਪਰੇਸ਼ਾਨ ਹੋ ਰਹੇ ਨੇ।
ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ। ਮੰਡੀ ਦੇ ਵਿੱਚ ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ। ਸਾਡੀ ਗਲਤੀ ਕੀ ਹੈ? ਅਸੀਂ ਐ ਦੱਸੋ, ਅਸੀਂ ਪੈਰੀ ਹੱਥ ਕਿੰਨਾ ਲਾਉਣੇ ਆ?
ਬੋਲ ਕੇ ਮੜਾ ਹੱਲ ਕਰ।
ਅਸੀਂ।